ਬੜੇ ਸ਼ੌਂਕ ਨਾਲ ਮਾਲਕ ਨੇ ਕੋਠੀ ਆਪਦੀ ਸਾਰੀ ਤਿਆਰ ਕਰਵਾਈ ਹੋਈ ਹੈ। ਤੁਸੀਂ ਜਦੋਂ ਕੋਠੀ ਨੂੰ ਦੇਖੋਗੇ ਖਰੀਦਣ ਵਾਸਤੇ ਮਜਬੂਰ ਹੋ ਜਾਓਗੇ, ਕਿਉਂਕਿ ਕੰਮ ਜਿੰਨਾ ਹੋਇਆ ਸ਼ੌਂਕ ਨਾਲ ਹੋਇਆ। ਨਵੀਂ ਕੋਠੀ ਹੈ ਤੇ ਮਾਲਕ ਚੱਲੇ ਨੇ ਜੀ ਬਾਹਰ, ਤਾਂ ਕਰਕੇ ਮਾਲਕ ਨੇ ਆਪਦੀ ਕੋਠੀ ਜਿਹੜੀ ਇਹ ਸੇਲ ਕਰਨੀ ਹੈ। ਵਧੀਆ ਰੇਟ ਮਾਲਕ ਨੇ ਮੰਗਿਆਗਾ ਤੇ ਗੱਲਬਾਤ ਸਾਰੀ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਅੱਜ ਤੁਹਾਨੂੰ ਵੀਡੀਓ 'ਚ ਬਹੁਤ ਸੋਹਣੀ ਕੋਠੀ ਦੇਖਣ ਨੂੰ ਮਿਲੂਗੀ। ਬਾਕੀ ਫਰੰਟ ਤੁਸੀਂ ਚੈੱਕ ਕਰੋ ਜੀ, ਜਿਹੜਾ ਰਸਤਾ ਕੋਠੀ ਨੂੰ ਲੱਗਦਾ ਬਹੁਤ ਵਧੀਆ ਲੱਗਦਾ। ਤੇ ਜਿੱਥੇ ਇਹਨਾਂ ਦੀ ਕੋਠੀ ਹੈ ਜੀ, ਇਹ ਤੋਂ ਅੱਗੇ ਰਸਤਾ ਹੈ ਨਹੀਂ, ਬੰਦ ਗਲੀ ਹੈ ਜੀ ਤੇ 30 ਫੁੱਟ ਦਾ ਇਹਨਾਂ ਨੂੰ ਰਸਤਾ ਲੱਗਦਾਗਾ। ਕੋਠੀ ਸਾਰੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ, ਤੁਸੀਂ ਜਾ ਕੇ ਦੇਖੋਗੇ। ਬਾਕੀ ਤੁਹਾਨੂੰ ਵੀਡੀਓ 'ਚ ਹੀ ਪਸੰਦ ਆ ਜੂਗੀ, ਜਾ ਕੇ ਦੇਖੋਗੇ ਤੁਹਾਨੂੰ ਜ਼ਿਆਦਾ ਪਸੰਦ ਆਊਗੀ। ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ ਜੀ। ਮਾਲਕ ਨੇ ਬਾਹਰ ਦਾ ਕਰਕੇ ਕੋਠੀ ਹੈ ਜਿਹੜੀ ਇਹ ਸੇਲ ਕਰਨੀ ਹੈ। ਮਾਲਕ ਦਾ ਅੱਧਾ ਪਰਿਵਾਰ ਤਾਂ ਪਹਿਲਾਂ ਬਾਹਰ ਰਹਿੰਦਾ ਸੀ ਤੇ ਜਿੰਨੇ ਹੁਣ ਇੱਥੇ ਮੈਂਬਰ ਹੈਗੇ ਨੇ ਉਹਨਾਂ ਨੇ ਵੀ ਬਾਹਰ ਜਾਣਾ, ਤਾਂ ਕਰਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਸੇਲ ਕਰਨੀ ਹੈ। ਵਧੀਆ ਰੇਟ ਮਾਲਕ ਨੇ ਕਿਹਾ, ਵਧੀਆ ਸੋਹਣੀ ਕੋਠੀ ਹੈ। ਬਾਕੀ ਜਿੰਨਾ ਕੰਮ ਕਰਵਾਇਆ ਹੋਇਆ ਤੁਹਾਡੇ ਸਾਹਮਣੇ ਹੈ ਜੀ। ਬਾਕੀ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ, ਬਾਹਰੋਂ ਹਲੇ ਤੱਕ ਤੁਸੀਂ ਦੇਖ ਰਹੇ ਹੋ ਜੀ, ਅੰਦਰ ਵੀ ਆਪਾਂ ਚੱਲਾਂਗੇ, ਅੰਦਰ ਦਾ ਕੰਮ ਵੀ ਸਾਰਾ ਤੁਸੀਂ ਚੈੱਕ ਕਰਿਓ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਆਪਾਂ ਨੂੰ ਸਾਰੀ ਕੋਠੀ ਇਹ ਕੰਪਲੀਟ ਮਿਲੂਗੀ, ਕੋਈ ਕੰਮ ਕਰਵਾਉਣ ਦੀ ਲੋੜ ਹੈ ਨਹੀਂ। ਖਰੀਦਣ ਤੋਂ ਬਾਅਦ 1 ਰੁਪਿਆ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਜੇ ਆਪਾਂ ਥਾਂ ਦੀ ਗੱਲ ਕਰੀਏ, 6 ਮਰਲੇ ਮਾਲਕ ਨੇ ਥਾਂ ਦੱਸੀ ਆ, ਰਜਿਸਟਰੀ ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲੂਗਾ ਜੀ। ਕੰਮ ਇੱਕ ਨੰਬਰ ਹੋਇਆ, ਜਗ੍ਹਾ ਵਾਫਰ ਹੈ ਜੀ। ਜਿੰਨਾ ਕੰਮ ਇਹਨਾਂ ਨੇ ਕਰਵਾਇਆ ਹੋਇਆ ਸ਼ੌਂਕ ਨਾਲ ਹੀ ਕਰਵਾਇਆ ਹੋਇਆ। ਬਾਕੀ ਲੋਬੀ ਖੁੱਲੀ ਡੁੱਲੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ, ਡਰਾਇੰਗ ਏਰੀਆ ਪੂਰਾ ਵਧੀਆ ਦੇਖਣ ਨੂੰ ਮਿਲ ਜੂਗਾ। ਜਿੰਨੀਆਂ ਛੱਤਾਂ ਨੇ ਸਾਰੀਆਂ POP ਕਰਵਾਈਆਂ ਹੋਈਆਂ ਜੀ, ਜੋੜੀਆਂ, ਬੂਹੇ, ਗੇਟ ਜੋ ਵੀ ਹੈ ਜੀ ਵਧੀਆ ਆਪਾਂ ਨੂੰ ਮਿਲ ਜਾਣਗੇ। ਅੰਦਰ ਆਪਾਂ ਨੂੰ ਇੱਕ ਵਾਸ਼ ਬੇਸਿਨ ਮਿਲ ਜੂਗਾ ਪੂਰਾ ਵਧੀਆ, ਕਿਚਨ ਸਾਰਾ ਤਿਆਰ ਕੀਤਾ ਆਪਾਂ ਨੂੰ ਵਧੀਆ ਮਿਲੂਗਾ। ਤੇ ਮਾਲਕ ਕਹਿੰਦੇ ਨੇ ਵੀ ਜਿਹੜੇ ਬਾਕਸ ਵਗੈਰਾ ਬਣੇ ਹੋਏ ਨੇ, ਸਾਰਾ ਕੰਮ ਜਿਹੜਾ ਕਿਚਨ ਦੇ ਵਿੱਚ ਹੋਇਆ ਬਾਕਸਾਂ ਦਾ, ਉਹ ਐਲੂਮੀਨੀਅਮ ਦਾ ਹੋਇਆਗਾ। ਬਾਕੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਹੈ ਜਿਹੜੀ ਇਹ ਪਸੰਦ ਆਊਗੀ। ਤੇ ਪੌੜੀਆਂ ਦੇ ਨੀਚੇ ਵੀ ਬਣਿਆ ਹੋਇਆ ਸੀ, ਬਾਕੀ ਪੌੜੀਆਂ ਪੂਰੀਆਂ ਵਧੀਆ ਆਪਾਂ ਨੂੰ ਮਿਲ ਜਾਣਗੀਆਂ। ਤੇ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। ਵੀਡੀਓ ਬਹੁਤ ਸੋਹਣੀ ਮਾਲਕ ਨੇ ਬਣਾ ਕੇ ਭੇਜੀ ਹੈ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਵੀ ਪਸੰਦ ਆ ਗਈ ਹੋਊਗੀ ਤੇ ਜਿਹੜੀ ਆਪਾਂ ਤੁਹਾਨੂੰ ਇਹ ਕੋਠੀ ਦਿਖਾ ਰਹੇ ਹਾਂ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਜੀ, ਵੀਡੀਓ ਪਸੰਦ ਆਈ ਆ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਸਾਰੇ ਦੱਬ ਦਿਓ ਜੀ। ਬਾਕੀ ਮੈਂ ਉਮੀਦ ਕਰਦਾ ਵੀਡੀਓ ਪਸੰਦ ਤੁਹਾਨੂੰ ਆਈ ਗਈ ਸੀ। ਥੱਲੇ ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਪਹਿਲਾਂ ਹੀ ਦੱਬ ਕੇ ਰੱਖ ਦਿਓ ਜੀ।
ਹੁਣ ਆਪਾਂ ਬੈੱਡਰੂਮ ਦੇ ਵਿੱਚ ਖੜ੍ਹੇ ਹਾਂ ਜੀ। ਬਾਕੀ ਤੁਸੀਂ ਦੇਖੋ ਜੀ, ਕੱਪ ਬੋਰਡ ਵਗੈਰਾ ਜਿਹੜੇ ਬਣੇ ਹੋਏ ਨੇ, ਮਾਲਕ ਨੇ ਕਿਹਾ ਵੀ ਐਲੂਮੀਨੀਅਮ ਨਾਲ ਤਿਆਰ ਹੋਏ ਨੇ, ਕੰਮ ਵਧੀਆ ਕਰਵਾਇਆ ਹੋਇਆ। ਜਿਹੜਾ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਦੇਖਣ ਨੂੰ ਮਿਲੂਗਾ। ਬਾਥਰੂਮ ਪੂਰਾ ਵਧੀਆ ਜੀ, ਸਾਰਾ ਕੰਮ ਤੁਸੀਂ ਚੈੱਕ ਕਰੋ। ਦੋ ਬਾਥਰੂਮ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, ਇੱਕ ਤਾਂ ਬਾਹਰਲੀ ਸਾਈਡ ਸੀਗਾ, ਇੱਕ ਇਹ ਅੰਦਰ ਆ ਗਿਆ ਸੀ। ਬਾਕੀ ਉੱਪਰ ਆਪਾਂ ਛੱਤ ਤੇ ਵੀ ਚੱਲਾਂਗੇ। ਜਿਹੜੀ ਛੱਤ ਮਾਲਕ ਨੇ ਤਿਆਰ ਕਰਵਾਈ ਹੋਈ ਹੈ, ਸਾਰੀ ਛੱਤ ਦੇ ਉੱਤੇ ਜੀ ਫਲੋਰ ਟਾਈਲਾਂ ਇਹਨਾਂ ਨੇ ਲਵਾਈਆਂ ਹੋਈਆਂ, ਬਹੁਤ ਸੋਹਣਾ ਛੱਤ ਦਾ ਕੰਮ ਕਰਵਾਇਆ ਹੋਇਆ। ਬਾਕੀ ਆਪਾਂ ਥੱਲੇ ਗੱਲ ਕਰੀਏ ਤਾਂ ਲੋਬੀ ਦੇ ਵਿੱਚ, ਕਮਰਿਆਂ 'ਚ ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਟਾਈਲਾਂ ਦਾ ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ, ਇੱਕ ਨੰਬਰ ਕਰਵਾਇਆ ਹੋਇਆ ਸੀ, ਪੂਰਾ ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ। ਬੈਕ ਸਾਈਡ ਵੀ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ, ਜਿਵੇਂ ਕਿ ਤੁਸੀਂ ਚੈੱਕ ਕਰ ਰਹੇ ਹੋ ਜੀ। ਇਹਨਾਂ ਨੇ ਵੀਡੀਓ ਹਰ ਚੀਜ਼ ਦੀ ਬਣਾ ਕੇ ਭੇਜੀ ਹੈ, ਉੱਪਰ ਦੀ, ਬਾਹਰ ਦੀ, ਬੈਕ ਸਾਈਡ ਦੀ, ਹਰ ਇੱਕ ਚੀਜ਼ ਇਹਨਾਂ ਨੇ ਦਿਖਾਈ ਹੈ ਜੀ। ਤੇ ਵੱਧ ਤੋਂ ਵੱਧ ਵਧੀਆ ਵੀਡੀਓ ਬਣਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਬਾਕੀ ਸਾਰਾ ਕੁਝ ਤੁਸੀਂ ਆਪ ਹੀ ਦੇਖ ਰਹੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ ਤਾਂ ਜ਼ਰੂਰ ਅੱਗੇ ਸ਼ੇਅਰ ਵੀ ਕਰ ਦਿਓ। ਤੇ ਕੋਠੀ ਇਹ ਮਾਲਕ ਨੇ ਸੇਲ ਕਰਨੀ ਹੈ ਜੀ। ਇਹਨਾਂ ਦਾ ਜਿਹੜਾ ਰੇਟ ਇਹਨਾਂ ਨੇ ਕਿਹਾ ਹੈਗਾ, ਇਹਨਾਂ ਨੇ 30 ਲੱਖ ਰੁਪਈਆ ਡਿਮਾਂਡ ਕਹੀ ਹੈ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਦਾਂਗੇ, ਰੇਟ ਐਡਜਸਟਮੈਂਟ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਕੋਠੀ ਦਾ ਕੰਮ ਦੇਖੋ ਜੀ, ਕੋਠੀ ਦੀ ਲੋਕੇਸ਼ਨ ਦੇ ਹਿਸਾਬ ਨਾਲ, ਬਾਕੀ ਕੋਠੀ ਦੇ ਕੰਮ ਦੇ ਹਿਸਾਬ ਨਾਲ ਰੇਟ ਬਹੁਤ ਵਧੀਆ ਇਹਨਾਂ ਨੇ ਕਿਹਾ ਹੈਗਾ। ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ, ਤੁਸੀਂ ਜਾਓਗੇ, ਕੋਠੀ ਨੂੰ ਦੇਖੋਗੇ, ਮਾਲਕ ਨਾਲ ਬਹਿ ਕੇ ਰੇਟ ਮੁਕਾਓਗੇ, ਰੇਟ ਕੀਤਾ ਜਾਊਗਾ। ਬਾਕੀ ਉੱਪਰੋਂ ਛੱਤ ਦਾ ਕੰਮ ਤੁਸੀਂ ਆਪ ਦੇਖੋ ਜੀ, ਬਹੁਤ ਵਧੀਆ ਮਾਲਕ ਨੇ ਕਰਵਾ ਰੱਖਿਆ, ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ, ਕੰਮ ਇੱਕ ਨੰਬਰ ਹੈ ਜੀ, ਕੋਠੀ ਵੀ ਇੱਕ ਨੰਬਰ ਹੈ। ਤੇ ਤੁਸੀਂ ਕਮੈਂਟ ਨਾਲ ਦੀ ਨਾਲ ਕਰਦੇ ਰਹੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਇਹ ਕੋਠੀ ਹੁਸ਼ਿਆਰਪੁਰ ਏਰੀਆ 'ਚ ਪਹੁੰਚੀ ਹੈ ਜੀ। ਬਹੁਤ ਸਾਰੇ ਕਮੈਂਟ, ਬਹੁਤ ਸਾਰੀ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਹੁਸ਼ਿਆਰਪੁਰ ਏਰੀਆ 'ਚੋਂ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਫਰਮਾਇਸ਼ ਕੀਤੀ ਸੀਗੀ ਹੁਸ਼ਿਆਰਪੁਰ ਏਰੀਆ 'ਚੋਂ, ਜਿੰਨੇ ਤੁਸੀਂ ਹੁਸ਼ਿਆਰਪੁਰ ਏਰੀਆ 'ਚੋਂ ਦੇਖ ਰਹੇ ਹੋ ਜੀ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਹਾਡੀ ਫਰਮਾਇਸ਼ ਤੇ 30 ਲੱਖ ਰੁਪਈਆ ਡਿਮਾਂਡ ਓਨਰ ਵੱਲੋਂ ਪਹੁੰਚੀ ਹੈ ਜੀ। ਜੇ ਤੁਹਾਡੇ ਬਜਟ ਦੇ ਵਿੱਚ ਹੈਗੀ ਹੈ ਜੀ ਤਾਂ ਖਰੀਦ ਸਕਦੇ ਹੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਸੇ ਨੂੰ ਵੀ ਪਸੰਦ ਆਈ ਆ ਤਾਂ ਇੱਕ ਵਾਰੀ ਮਾਲਕ ਨਾਲ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਖਰੀਦਣੀ ਹੈ। ਤੇ ਆਪਾਂ ਗੱਲ ਕਰੀਏ ਤਾਂ ਹੁਸ਼ਿਆਰਪੁਰ ਨਿਊ ਬਸੰਤ ਨਗਰ ਇਹਨਾਂ ਦਾ ਏਰੀਆ ਗਾ। ਇਹਦੇ ਵਿੱਚ ਟੋਟਲ ਕੀ ਕੁਝ ਬਣਿਆ ਹੋਇਆ ਤੁਸੀਂ ਦੇਖ ਹੀ ਲਿਆ ਸੀ। ਗੱਡੀ ਪਾਰਕ ਵਾਸਤੇ ਵੀ ਆਪਾਂ ਨੂੰ ਜਗ੍ਹਾ ਮਿਲ ਜੂਗੀ ਆਰਾਮ ਨਾਲ। ਮਾਲਕ ਕਹਿੰਦੇ ਨੇ ਵੀ 7 ਸੀਟਰ ਜਿਹੜੀ ਗੱਡੀ ਹੁੰਦੀ ਹੈ ਉਹ ਆਰਾਮ ਨਾਲ ਲੱਗ ਜਾਂਦੀ ਹੈ। ਤੇ ਉੱਪਰ ਦਾ ਤੇ ਨੀਚੇ ਦਾ, ਅੰਦਰ ਦਾ, ਬਾਹਰ ਦਾ ਸਾਰਾ ਕੰਮ ਤੁਸੀਂ ਦੇਖ ਲਿਆ ਸੀ। ਬਾਕੀ ਜਿੰਨੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਆ, ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਮਾਲਕ ਕਹਿੰਦੇ ਨੇ ਵੀ ਸੀਵਰੇਜ ਦਾ ਸਾਰਾ ਕੰਮ ਹੋਇਆਗਾ ਤੇ ਗੈਸ ਪਾਈਪਾਂ ਥੱਲੋਂ ਦੀ ਪਈਆਂ ਹੋਈਆਂ।
ਤੇ ਜਿਹੜੀ ਇਹਨਾਂ ਦੀ ਗਲੀ ਹੈ ਜੀ ਸਾਹਮਣੇ ਤੋਂ ਬੰਦ ਹੈ, 30 ਫੁੱਟ ਦੀ ਗਲੀ ਲੱਗਦੀ ਹੈ। ਤੇ ਮਾਲਕ ਕਹਿੰਦੇ ਨੇ ਵੀ ਇੱਥੇ ਸਬਜ਼ੀ ਸੁਬਜ਼ੀ ਦੀ ਕੋਈ ਦਿੱਕਤ ਹੈ ਨਹੀਂ, ਜਿਹੜੇ ਸਬਜ਼ੀ ਵੇਚਣ ਵਾਲੇ ਆਉਂਦੇ ਹੁੰਦੇ ਆ ਇੱਥੇ ਆਉਂਦੇ ਰਹਿੰਦੇ ਆ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਜੇ ਤੁਸੀਂ ਪਹਿਲਾਂ ਕੋਈ ਗੱਲ ਕਰਨੀ ਆ ਤਾਂ ਫੋਨ ਨੰਬਰ ਨੋਟ ਕਰ ਲਓ ਮਾਲਕ ਦਾ, ਜਿਹੜਾ ਨੰਬਰ 98999 46259, 98999 46259। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਆਪ ਕਰ ਸਕਦੇ ਹੋ ਜੀ। ਬਾਕੀ ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਸੀਗੀ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ। ਜਿਵੇਂ ਦੀ ਵੀਡੀਓ ਆਪਣੇ ਕੋਲੇ ਪਹੁੰਚੀ ਸੀਗੀ, ਮਾਲਕ ਨੇ ਬਹੁਤ ਪ੍ਰੋਪਰ ਵਧੀਆ ਸਹੀ ਢੰਗ ਨਾਲ ਵੀਡੀਓ ਬਣਾਈ ਤੇ ਸਾਰਾ ਕੁਝ ਤੁਸੀਂ ਦੇਖਿਆ ਜੀ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ। ਜੇ ਤੁਹਾਨੂੰ ਕੋਠੀ ਪਸੰਦ ਆਉਂਦੀ ਹੈ ਜੀ ਤਾਂ ਜਾਓ ਛੇਤੀ ਕਰੋ, ਮਾਲਕ ਨਾਲ ਪਹਿਲਾਂ ਗੱਲ ਕਰੋ ਜੀ, ਪੂਰੀ ਗੱਲ ਕਰਕੇ ਤੇ ਮਾਲਕ ਨੂੰ ਟਾਈਮ ਦੇ ਕੇ ਤੇ ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ। ਗੱਲਬਾਤ ਜਿਹੜੀ ਕਰਨੀ ਹੈ ਫੋਨ ਤੇ ਕਰ ਲਿਓ, ਜਾ ਕੇ ਕਰ ਲਿਓ ਤੇ ਰੇਟ ਆਪਦਾ ਮੁਕਾ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ, ਵਧੀਆ ਲੱਗੀ ਹੈ ਕੋਠੀ, ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਜੀ। Subscribe ਦਾ ਫਾਇਦਾ ਇਹ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ। ਤੇ ਆਪਣੇ ਚੈਨਲ ਦਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਤੁਹਾਨੂੰ ਮਿਲ ਗਿਆ ਹੋਊਗਾ 73800 ਪੂਰਾ 26173। ਫਰੀ 'ਚ ਆਪਾਂ ਐਡ ਲਗਾ ਦੇਂਗੇ, ਆਪਣਾ WhatsApp number ਤੁਹਾਨੂੰ ਮਿਲ ਗਿਆ, ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ। ਬਾਕੀ ਤੁਸੀਂ ਹਰ ਰੋਜ਼ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ, ਇਸ ਨੂੰ ਵੀ ਪੂਰਾ ਜੱਚ ਕੇ ਪਿਆਰ ਦਿਓ ਜੀ। ਤੇ ਮਿਲਦੇ ਹਾਂ ਜਲਦੀ ਜੀ ਆਪਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।